ਕਹਿੰਦੇ ਨਾਨਕ ਆਖੈ ਰੁਕਨਦੀਨ ਸੱਚਾ ਸੁਣੋ ਜਵਾਬ, ਪੜੈ ਸੁਣੈ ਜੋ ਪ੍ਰੀਤ ਕਰ ਛੂਟੈ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ ਬੈਠੋ ਪੁਰ ਕਰਤਾਰ, ਔਰੰਗਜ਼ੇਬ ਬਾਦਸ਼ਾਹ ਸਿਉ ਜੁੱਧ ਕਰੂੰ ਬਹਬਾਰ। ਇੱਥੋਂ ਜਿਹੜਾ ਕਰਨੀ ਨਾਮੇ ਦੀ ਆਰੰਭਤਾ ਹੋਈ। ਮਹਾਰਾਜ ਕਹਿੰਦੇ ਰੁਕਨਦੀਨ ਕਾਜੀ ਸੁਣ, ਫਿਰ ਸੱਚਾ ਜਵਾਬ ਦੱਸਦੇ ਆ ਤੈਨੂੰ, ਕਿਉਂ ਆਏ ਆ, ਕੀ ਕਰਨਾ ਹੈ। ਪੜ੍ਹਾ ਸੁਣੈ ਜੋ ਪ੍ਰੀਤ ਕਰ ਛੁੱਟੈ ਸਭ ਅਜਾਬ। ਮਹਾਰਾਜ ਕਹਿੰਦੇ ਆਪਣੀ ਇਸ ਮੁਲਾਕਾਤ ਨੂੰ, ਆਪਣੇ ਇਸ ਬਚਨ ਬਿਲਾਸ ਨੂੰ ਜੇ ਕੋਈ ਪੜ੍ਹੇਗਾ ਜਾਂ ਸੁਣੇਗਾ, ਛੂਟੈ ਸਭ ਅਜਾਬ। ਅਜਾਬ ਹੁੰਦੇ ਆ ਜਿਹੜੇ ਆ ਸੰਸਾਰ ਦੇ ਜੰਜਾਲ, ਝਮੇਲੇ, ਝਗੜੇ, ਵਹਿਮ ਭਰਮ ਭੁਲੇਖੇ ਜਿਹੜੇ ਪੁਣੇ ਪਏ ਆ ਬੁੱਧੀ ਦੇ ਵਿੱਚ, ਉਹਨਾਂ ਨੂੰ ਅਜਾਬ ਕਿਹਾ। ਮਹਾਰਾਜ ਕਹਿੰਦੇ ਭਾਈ ਜਿਹੜਾ ਇਸ ਵਾਰਤਾ ਨੂੰ ਸੁਣੇਗਾ, ਛੂਟੈ ਸਭ ਅਜਾਬ, ਉਹਦੇ ਜੀਵਨ ਦੇ ਸਭ ਜੰਜਾਲ ਛੁੱਟ ਜਾਣਗੇ, ਜੀਵਨ ਮੁਕਤੀ ਪ੍ਰਾਪਤ ਕਰੇਗਾ। ਮਹਾਰਾਜ ਕਹਿੰਦੇ ਫਿਰ ਉੱਥੇ ਕਰਨੀ ਨਾਮਾ ਉਚਾਰਨ ਹੋਇਆ। ਕਹਿੰਦੇ ਦਸਵਾਂ ਜਾਮਾ ਪਹਿਨ ਕਰ ਬੈਠੋ ਪੁਰ ਕਰਤਾਰ, ਔਰੰਗਜ਼ੇਬ ਬਾਦਸ਼ਾਹ ਸੇ ਯੁੱਧ ਕਰੂੰ ਵਾਹ ਵਾਹ। ਮਹਾਰਾਜ ਕਹਿੰਦੇ ਫਿਰ ਨਾ ਵੀ ਉਹ ਕਹਿੰਦੇ ਜਿਵੇਂ ਆਪਾਂ ਆਮ ਕਹਿ ਦਈਏ ਵੀ ਕੀ ਲੰਬੀ ਕਰਨੀ ਹੈ ਵਾਰਤਾ, ਇਵੇਂ ਹੀ ਮਹਾਰਾਜ ਨੇ ਉਹਨੂੰ ਸ਼ਾਰਟਕਟ ਹੀ ਸੁਣਾਇਆ, ਸਿੱਧਾ ਦਸਵੇਂ ਜਾਮੇ ਦਾ ਹੀ ਦੱਸਿਆ ਗੁਰੂ ਨਾਨਕ ਸਾਹਿਬ ਨੇ। ਪਹਿਲੇ ਸਰੂਪਾਂ ਦਾ ਕੋਈ ਵਰਣਨ ਨਹੀਂ ਕਰਿਆ। ਮੈਂ ਗੁਰੂ ਨਾਨਕ ਸਾਹਿਬ ਦਸਵੇਂ ਜਾਮੇ 'ਚ ਆਹ ਦਸਵਾਂ ਸਰੀਰ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਾਊਂਗਾ। ਤੇ ਫਿਰ ਮਹਾਰਾਜ ਕਹਿੰਦੇ ਬੈਠੋ ਪੁਰ ਕਰਤਾਰ, ਜਾ ਕਰਕੇ ਮੈਂ ਕਰਤਾਰ ਸਰੂਪ ਪਿਤਾ ਸਤਿਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਵਸਾਈ ਹੋਈ ਨਗਰੀ ਸ਼੍ਰੀ ਚੱਕ ਨਾਨਕੀ ਮਾਖੋਵਾਲ ਦੀ ਧਰਤੀ ਪਹਿਲਾਂ ਸੀ, ਹੁਣ ਅੱਜ ਕੱਲ੍ਹ ਅਨੰਦਪੁਰ ਸਾਹਿਬ। ਇਹ ਨਾਮ ਕਲਗੀਧਰ ਸਾਹਿਬ ਨੇ ਦਿੱਤਾ। ਦਾਦਾ ਸਤਿਗੁਰਾਂ ਨੇ ਆਪਣੇ ਮਾਤਾ ਜੀ ਦੇ ਨਾਮ ਤੇ ਚੱਕ ਨਾਨਕੀ ਨਗਰ ਵਸਾਇਆ ਸੀ। ਫਿਰ ਕਲਗੀਧਰ ਸਾਹਿਬ ਨੇ ਉਹਨੂੰ ਅਨੰਦਪੁਰ ਸਾਹਿਬ ਦਾ ਨਾਮ ਦਿੱਤਾ। ਪੰਜ ਕਿਲੇ ਬਣਵਾਏ। ਉੱਥੇ ਹੀ ਸੋਲਾਂ ਸੌ ਨੜਿਨਵੇਂ ਮਾਰਚ ਤੀਹ ਤੇ ਐਤਵਾਰ ਦੇ ਦਿਨ ਆ ਪੰਜ ਪਿਆਰਿਆਂ ਦੀ ਜਿਹੜੀ ਪਰਖ ਹੋਈ, ਮਹਾਰਾਜ ਨੇ ਪੰਜ ਪਿਆਰਿਆਂ ਦਾ ਖਿਤਾਬ ਦਿੱਤਾ ਤੇ ਅੰਮ੍ਰਿਤ ਛਕਾਇਆ। ਸਿੱਧਾ ਕਹੋ ਵੀ ਖਾਲਸਾ ਸਾਜਿਆ। ਇਹ ਵੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਤਖਤ ਤੇ। ਤਾਂ ਐਸਾ ਸਾਡਾ ਨਗਰ ਸ਼੍ਰੀ ਅਨੰਦਪੁਰ ਸਾਹਿਬ। ਮਹਾਰਾਜ ਕਹਿੰਦੇ ਉੱਥੇ ਬੈਠਾਂਗਾ ਦਸਵੇਂ ਜਾਮੇ 'ਚ। ਔਰੰਗਜ਼ੇਬ ਬਾਦਸ਼ਾਹ ਸੇ ਯੁੱਧ ਕਰੂੰ ਬਹਬਾਰ। ਤੇ ਜਿਹੜਾ ਔਰੰਗਜ਼ੇਬ ਬਾਦਸ਼ਾਹ ਹੈ, ਇਹ ਤੇਜਾ ਸਿੰਘ ਜਕਾਰੇ ਜਾ ਰਿਹਾ। ਕਹਿੰਦੇ ਔਰੰਗਜ਼ੇਬ ਬਾਦਸ਼ਾਹ ਸੇ ਯੁੱਧ ਕਰੂੰ ਬਹਬਾਰ। ਮਹਾਰਾਜ ਕਹਿੰਦੇ ਉਦੋਂ ਫਿਰ ਮੁਗਲੀਆ ਸਲਤਨਤ ਦਾ ਮੁਗਲਾਂ ਦਾ ਰਾਜਾ ਹੋਵੇਗਾ ਔਰੰਗਜ਼ੇਬ।
ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦੇ ਨਾਲ ਮੈਂ ਬਹੁਤ ਵਾਰ ਜੰਗ ਕਰਾਂਗਾ, ਬਹੁਤ ਉਹਦੇ ਨਾਲ ਜੰਗ ਯੁੱਧ ਹੋਣਗੇ। ਉਦੋਂ ਤਾਂ ਸਾਧ ਸੰਗਤ ਦੇ ਬਚਨ ਸੀ ਭਵਿੱਖ ਦਾ, ਕਿਉਂਕਿ ਮੱਕੇ 'ਚ ਬੈਠੇ ਸੀ, ਗੁਰੂ ਨਾਨਕ ਸਾਹਿਬ ਕਹਿ ਰਹੇ ਸੀ ਤੇ ਬਚਨ ਸੀ ਵੀ ਮੈਂ ਗੁਰੂ ਨਾਨਕ ਸਾਹਿਬ ਇਉਂ ਕਰਾਂਗਾ। ਉਦੋਂ ਇਹ ਬਚਨ ਭਵਿੱਖਤ ਸੀ ਵੀ ਇਉਂ ਕਰਾਂਗਾ, ਪਰ ਅੱਜ ਇਹ ਬਚਨ ਭੂਤਕਾਲ ਹੋ ਚੁੱਕਿਆ, ਕਿਉਂਕਿ ਸਮੇਂ ਦੀ ਜਿਹੜੀ ਪਛਾਣ ਹੈ ਉਹ ਤਿੰਨ ਰੂਪਾਂ 'ਚ ਹੁੰਦੀ ਹੈ। ਇੱਕ ਸਮਾਂ ਤੇ ਲੰਘ ਗਿਆ, ਬੀਤ ਗਈ ਸੋ ਬਾਤ ਗਈ। ਇੱਕ ਹੁਣ ਵਰਤਮਾਨ 'ਚ ਚੱਲ ਰਿਹਾ ਇਸ ਵੇਲੇ ਜੋ ਸਾਡੇ ਕੋਲ ਹੈ, ਤੇ ਇੱਕ ਸਮਾਂ ਹੈ ਜੇ ਆਉਣ ਵਾਲਾ। ਲੰਘੇ ਹੋਏ ਨੂੰ ਭੂਤਕਾਲ, ਚੱਲ ਰਹੇ ਨੂੰ ਵਰਤਮਾਨ ਤੇ ਆਉਣ ਵਾਲੇ ਨੂੰ ਭਵਿੱਖਤ ਕਾਲ ਕਿਹਾ ਜਾਂਦਾ। ਅਕਾਲ। ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਨੇ ਬਚਨ ਕਹੇ ਸੀ ਭਵਿੱਖਤ ਵੀ ਆਉਂ ਦਸਵਾਂ ਜਾਮਾ ਧਾਰਨ ਕਰਕੇ ਮੈਂ ਬਾਦਸ਼ਾਹ ਔਰੰਗਜ਼ੇਬ ਨਾਲ ਬਹੁਤ ਵਾਰ ਜੰਗ ਲੜਾਂਗਾ। ਪਰ ਇੱਕ ਟਾਈਮ ਇਹ ਵਰਤਮਾਨ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੇ ਤਖਤ ਤੇ ਜਿਹੜੇ ਪਲੰਘੇ ਤੇ ਬਿਰਾਜਮਾਨ ਹੁੰਦੇ ਸੀ, ਕਹਿੰਦੇ ਸਾਰਾ ਹਾਥੀ ਦੰਦ ਦਾ ਬਣਿਆ ਹੋਇਆ ਸੀ। ਹੋਰ ਬਹੁਤ ਕੀਮਤੀ ਧਾਤਾਂ, ਜਵਾਹਰਾਤ, ਲਾਲ ਪੰਨੇ, ਸਬਜ਼ ਮਣੀਆਂ, ਹੀਰੇ ਆਦਿ ਉਹਦੇ 'ਚ ਜੜੇ ਹੋਏ ਸੀ। ਫਿਰ ਆਪ ਸ਼ਾਹੇ ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼ ਦਸ਼ਮੇਸ਼ ਪਿਤਾ ਜੀ ਸੁਨਹਿਰੀ ਪੁਸ਼ਾਕਾਂ ਪਹਿਨ ਕੇ ਜੜਤਕਾਰ ਕਮਰ ਕਸੇ ਸਾਹਿਬ ਸਾਰੇ ਸ਼ਸਤਰ ਸਜਾ ਕਰਕੇ, ਫਿਰ ਦਮਾਲਾ ਫਰਲਾ ਕਲੰਗੀ ਸਜਾ ਕਰਕੇ, ਕਮਾਨ ਮੋਢੇ 'ਚ ਪਾ ਕੇ ਕੋਲ ਸੁਨਹਿਰੀ ਬਾਜ ਬੈਠਾ ਪਾਤਸ਼ਾਹ ਦੇ। ਐਡਾ ਵੱਡਾ ਪ੍ਰਤਾਪ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਨੰਦਪੁਰ ਸਾਹਿਬ ਅੰਦਰ। ਐਡੀ ਵੱਡੀ ਠਾਠ ਨਾਲ ਪਾਤਸ਼ਾਹ ਉਹ ਤਖਤ ਤੇ ਬਿਰਾਜਮਾਨ ਹੁੰਦੇ। ਤੇ ਜਿਹੜੀ ਚੌਂਕੀ ਦੇ ਚਰਨ ਰੱਖਦੇ ਸੀ, ਕਹਿੰਦੇ ਉਸ ਵੇਲੇ ਤੇ ਸਵਾ ਲੱਖ ਦੀ ਬਣੀ ਹੋਈ ਸੀ, ਅੱਜ ਦਾ ਤੇ ਉਹ ਅਰਬਾਂ ਖਰਬਾਂ ਬਣ ਜਾਵੇ। ਤੇ ਜੋ ਉੱਪਰ ਚਾਂਦਨੀ ਸੁਨਹਿਰੀ ਪਾਤਸ਼ਾਹ ਦੇ ਝੁਲਦੀ ਸੀ, ਉਹ ਅਸਾਮ ਦਾ ਰਾਜਾ ਲੈ ਕੇ ਆਇਆ ਸੀ ਭੇਟ। ਉਹ ਵੀ ਅੱਗੇ ਸਾਖੀ ਹੋਰ ਜੁੜਦੀ ਆ ਉਹਦੇ ਨਾਲ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਵੱਲ ਗਏ ਨੇ, ਉੱਥੋਂ ਦੇ ਰਾਜੇ ਨੇ ਬਹੁਤ ਸੇਵਾ ਪੂਜਾ ਕੀਤੀ, ਬੜਾ ਪਿਆਰ ਸਤਿਗੁਰਾਂ ਦੇ ਚਰਨਾਂ ਦਾ ਹਾਸਲ ਕੀਤਾ। ਤੇ ਜਦੋਂ ਮਹਾਰਾਜ ਦੇ ਜਾਣ ਦਾ ਸਮਾਂ ਹੋਇਆ ਵਿਦਾਇਗੀ ਦਾ, ਨਾ ਚਾਹੁੰਦਾ ਜਾਂ ਕਹਿਣ ਲੱਗਿਆ, ਮਹਾਰਾਜ ਸਾਡੇ ਰਾਜ ਭਾਗ ਨੂੰ ਕੋਈ ਸਾਂਭਣ ਵਾਲਾ ਨਹੀਂ ਹੈ ਅੱਗੇ, ਫਿਕਰ ਹੈ ਇਸ ਗੱਲ ਦਾ। ਤੇ ਮਹਾਰਾਜ ਨੇ ਨਾ ਕਹਿੰਦੇ ਅੰਗੂਠੀ ਪਾਈ ਹੋਈ ਸੀ ਪਾਤਸ਼ਾਹ ਦੇ, ਉਹ ਰਾਜੇ ਦੇ ਸਰੀਰ ਤੇ ਲਾ।